ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਜਾਣੇ ਵਧੀਆ ਹੋਵੋਗੇ। ਲੰਬੇ ਟਾਈਮ ਦੇ ਪਿੱਛੋਂ ਆਪਾਂ ਕੋਈ ਵੀਡੀਓ ਪਾਉਣ ਲੱਗਿਆ ਚੈਨਲ ਦੇ ਉੱਤੇ, ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਆਪਾਂ ਲੰਗਰ ਲਾਉਂਦੇ ਹੁੰਦੇ ਆ, ਤੇ ਉਹਦੇ ਵਾਸਤੇ ਅੱਜ ਆਪਾਂ ਅਚਾਰ ਪਾਉਣਾ। ਤੇ ਸਬਜ਼ੀਆਂ ਵਗੈਰਾ ਕੱਲ੍ਹ ਵੱਢ ਲਈਆਂ ਸੀਗੀਆਂ, ਤੇ ਕੱਲ੍ਹ ਕੋਈ ਵੀਡੀਓ ਬਣਾਈ ਨਹੀਂ ਹੈਗੀ, ਵੈਸੇ ਮੈਂ ਹੈ ਨਹੀਂ ਸੀਗਾ, ਤੇ ਫੁਟੇਜ ਥੋੜ੍ਹੀ ਜਿਹੀ ਮੈਂ ਇੱਥੇ ਐਡ ਕਰ ਦਿੰਦਾ। ਤੇ ਉਸ ਤੋਂ ਬਾਅਦ ਉਹ ਧੁੱਪ ਦੇ ਵਿੱਚ ਸੁਕਾ ਲਿਆ, ਤੇ ਅੱਜ ਆਪਾਂ ਉਹ ਅਚਾਰ ਨੂੰ ਫਰਾਈ ਕਰਕੇ ਪਾਵਾਂਗੇ। ਤੇ ਜੁੜੇ ਰਹੋ ਅੱਜ ਦੀ ਵੀਡੀਓ ਦੇ ਨਾਲ। ਲਓ ਜੀ, ਆਪਣੀ ਸਬਜ਼ੀ ਕੱਟੀ ਪਈ ਆ, ਤਿਆਰ ਹੈ, ਤੇ ਆਪਾਂ ਸੂਰਜ ਦੀ ਧੁੱਪ ਦੇ ਵਿੱਚ ਸੁਕਾ ਰਹੇ ਹਾਂ। ਚਾਚਾ, ਕੀ ਕੀ ਸਮਾਨ ਆਪਣਾ ਐਤਕੀ, ਕੀ ਕੀ ਹਿਸਾਬ ਕਿਤਾਬ ਐਤਕੀ ਵਧਾਇਆ ਆਪਾਂ ਅੱਗੇ ਨਾਲੋਂ ਐਤਕੀ ਨਾ ਅਚਾਰ?
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਸੰਗਤ, ਅਸੀਂ ਜਿਵੇਂ ਸਾਰੀ ਸੰਗਤ ਪਿੰਡ ਬੜਬਰ ਵੱਲੋਂ ਲੰਗਰ ਲਾਇਆ ਜਾਂਦਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸਮਰਪਿਤ, ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਇਆਂ, ਤੇ ਇਸ ਦੇ ਵਿੱਚ ਪ੍ਰਸ਼ਾਦਿਆਂ ਦਾ ਲੰਗਰ ਹੁੰਦਾ ਜੀ, ਤੇ ਅਚਾਰ ਨਾਲ ਪ੍ਰਸ਼ਾਦੇ ਦਾ ਲੰਗਰ ਤੇ ਨਾਲ ਚਾਹ ਹੁੰਦੀ ਹੈਗੀ। ਤੇ ਪੂਰੇ ਪਿੰਡ ਵੱਲੋਂ ਇਹ ਲੰਗਰ ਲਾਇਆ ਜਾਂਦਾ ਹੈਗਾ, ਪੂਰੇ ਪਿੰਡ ਦੀ ਸਹਿਮਤੀ ਨਾਲ ਹੁੰਦਾ ਹੈਗਾ। ਤੇ ਸੰਗਤ ਜਿਵੇਂ ਸੇਵਾਦਾਰ ਸੇਵਾ ਕਰਦੇ, ਇਹਦੇ ਵਿੱਚ ਅਸੀਂ ਜਿਵੇਂ ਅਚਾਰ ਤਿਆਰ ਕਰਦੇ ਹਾਂ। ਅਚਾਰ ਜਿਵੇਂ ਸਾਡੇ ਕੋਲ ਗੋਭੀ ਹੁੰਦੀ ਹੈ ਜੀ, ਗੋਭੀ ਦਾ ਅਚਾਰ ਪਾਉਂਦੇ ਹੈਗੇ, ਤੇ ਨਾਲ ਗਾਜਰਾਂ ਹੋ ਗਈਆਂ, ਅਦਰਕ ਹੋ ਗਿਆ। ਇਸ ਵਾਰ ਔਲੇ ਵਿੱਚ ਐਡ ਕੀਤੇ ਹੈਗੇ, ਅੱਗੇ ਕਦੇ ਔਲੇ ਨਹੀਂ ਕੀਤੇ। ਤੇ ਜਿਵੇਂ ਮਿਰਚ ਹੋ ਗਈ, ਮੂਲੀਆਂ ਹੋ ਗਈਆਂ, ਤੇ ਇਹਨਾਂ ਚੀਜ਼ਾਂ ਨੂੰ ਐਡ ਕਰਕੇ ਅਚਾਰ ਤਿਆਰ ਕੀਤਾ ਜਾਂਦਾ। ਅੱਜ ਅਚਾਰ ਤਿਆਰ ਕਰ ਰਹੇ ਹਾਂਗੇ, ਤੇ ਜਿਹੜਾ ਅੱਜ ਤਿਆਰ ਕਰਨਾ ਅਚਾਰ ਆ, ਇਹ ਤਕਰੀਬਨ ਅਸੀਂ ਇਸ ਵਾਰ ਤਕਰੀਬਨ ਪੰਜ ਦਿਨ ਪਹਿਲਾਂ ਤਿਆਰ ਕਰ ਰਹੇ ਹਾਂ, ਚਾਰ ਛੇ ਦਿਨ, ਤੇ ਅੱਗੇ ਅਸੀਂ ਦੋ ਦਿਨ ਪਹਿਲਾਂ ਤਿਆਰ ਕਰਦੇ ਹਾਂ ਅਚਾਰ, ਕਿਉਂਕਿ ਹੁਣ ਪਹਿਲਾਂ ਤਾਂ ਤਿਆਰ ਕਰਨ ਲੱਗੇ ਹਾਂ, ਸਿਰਕਾ ਵਗੈਰਾ ਹੁੰਦਾ ਉਹ ਇਹਦੇ ਵਿੱਚ ਰਚ ਜਾਂਦਾ ਹੈਗਾ ਹੈ ਨਾ। ਤੇ ਬਾਕੀ ਦਾ ਜਿਹੜਾ ਸੰਗਤ ਨਾਲ ਹੁੰਦੇ ਹੋਊਗਾ, ਪ੍ਰੋਸੈਸ ਹੋਊਗਾ, ਸੰਗਤ ਉਹ ਨਾਲ ਹੁੰਦੇ ਕਰਦੀ ਰਹੂ।
ਲਓ ਬਈ, ਇਹ ਅਚਾਰ ਆਪਾਂ ਆਪਣੇ ਪਿੰਡ ਗੁਰਦੁਆਰਾ ਸਾਹਿਬ 'ਚ ਪਾਉਂਦੇ ਹਾਂ, ਤੇ ਉਹ ਆਪਣੀ ਸਬਜ਼ੀ ਪਈ ਹੈ ਸਾਰੀ ਕੱਟੀ ਹੋਈ, ਤੇ ਆਹ ਆਪਣੀ ਡੀਜ਼ਲ ਭੱਠੀ ਹੈ, ਤੇ ਇਹ 'ਤੇ ਆਪਾਂ ਪਹਿਲਾਂ ਫਰਾਈ ਕਰਾਂਗੇ ਸਰ੍ਹੋਂ ਦੇ ਤੇਲ ਦੇ ਵਿੱਚ ਸਾਰਾ ਕੁਛ। ਜਿੰਨੇ ਵੀ ਮਸਾਲੇ ਆਪਾਂ ਯੂਜ਼ ਕਰਨੇ ਨੇ ਉਹ ਸਾਰੇ ਇੱਥੇ ਪਏ ਨੇ, ਤੁਸੀਂ ਦੇਖ ਸਕਦੇ ਹੋ, ਸਿਰਕਾ ਵਗੈਰਾ ਤੇ ਹੋਰ ਵੀ ਜਿਹੜੇ ਮਸਾਲੇ ਵਗੈਰਾ ਨੇ, ਜਿਵੇਂ ਦੇਗੀ ਮਿਰਚ, ਆਮਚੂਰ ਪਾਊਡਰ, ਕਿਚਨ ਕਿੰਗ, ਇਹ ਤੋਂ ਇਲਾਵਾ ਤੇਜ ਪੱਤਾ, ਵੱਡੀ ਇਲਾਇਚੀ ਤੇ ਦਾਲਚੀਨੀ ਵਗੈਰਾ ਸਾਰਾ ਕੁਝ। ਤੇ ਲਾਈਟ ਭੱਜ ਗਈ, ਹੁਣ ਆਪਾਂ ਜਨਰੇਟਰ ਚਲਾ ਲਿਆ। ਇਸ ਤੋਂ ਬਾਅਦ ਆਪਾਂ ਸਮਾਨ ਲੱਗਿਆ ਭੁੰਨਣ। ਇਹਦਾ ਜੀਰਾ, ਜਵੈਣ, ਇਹ ਆਪਾਂ ਅੱਧਾ ਅੱਧਾ ਭੁੰਨਾਂਗੇ, ਫਿਰ ਇਹਨੂੰ ਕਰਾਂਗੇ ਗ੍ਰਾਈਂਡ।
ਇਹ ਆਪਾਂ ਗ੍ਰਾਈਂਡ ਕਰਨ ਲੱਗੇ ਆ ਵੱਡੀ ਇਲਾਇਚੀ ਤੇ ਕਰਾ ਕਰ ਦੇ ਬਸ, ਉਹ ਬਸ। ਹਾਂ ਹਾਂ ਹਾਂ, ਕਿਵੇਂ?
ਜਿਹੜਾ ਦੂਜੇ ਲੋਟ ਬਣਾਉਂਦੇ ਨੇ ਖੱਟਾ ਮਿੱਠਾ ਔਰ ਫਰਾਈ ਫਰਾਈ ਨਹੀਂ ਕਰਦੇ ਉਹ।
ਲਓ ਬਾਈ, ਸਭ ਤੋਂ ਪਹਿਲਾਂ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਗਾਜਰਾਂ ਫਰਾਈ ਕੀਤੀਆਂ ਨੇਗੀਆਂ। ਆਪਾਂ ਸਾਰਾ ਅਚਾਰ ਜਿਹੜਾ ਉਹ ਫਰਾਈ ਕਰਕੇ ਪਾਵਾਂਗੇ। ਤੇ ਇਹ ਕੰਮ ਦੇ ਦੌਰਾਨ ਹੀ ਆਪਾਂ ਆ ਗਏ ਖੇਤ ਔਲੇ ਲੈਣ ਵਾਸਤੇ, ਤਾਂ ਜੋ ਆਪਾਂ ਔਲਿਆਂ ਦਾ ਅਚਾਰ ਵੀ ਪਾ ਦਈਏ।
ਮੈਂ ਮੰਨਦਾ ਤੁਹਾਡੀ ਗੱਲ ਇਹ।
ਇਹ ਵਾਲੇ ਔਲੇ ਲਿਆਂਦੇ ਨੇ ਖੇਤੋਂ ਤੋੜ ਕੇ, ਹਨਾ?
ਹਾਂਜੀ, ਦੇਸੀ ਔਲਾ ਜੀ, ਬਿਲਕੁਲ ਬਸ ਬਰੀਕ ਔਲੇ ਨੇ।
ਦੇਸੀ ਔਲੇ ਨੇ। ਹਾਂ, ਇਹ ਤੋੜ ਲਿਆਂਦੇ, ਇਹਨਾਂ ਦੀ ਛਾਂਟੀ ਕਰਦੇ ਆ, ਫਿਰ ਇਹਨਾਂ ਨੂੰ ਧੋਂਦੇ ਆ ਤੇ
ਫੁੱਲ ਵਾਲਾ ਦਬਾ ਕੇ ਫਿਰ ਇਹ ਪੋਲੇ ਹੋ ਜਾਣਗੇ।
ਹੂੰ
ਜਦੋਂ ਪੋਲੇ ਹੋ ਗਏ, ਮਸਾਲਾ ਪਾ ਲਏ, ਤਿਆਰ ਨੇ।
ਤਿਆਰ ਬਰ ਤਿਆਰ ਹਨ। ਹਾਲੇ ਇਕੱਲੀਆਂ ਗਾਜਰਾਂ ਹੀ ਹੋ ਰਹੀਆਂ ਨੇ, ਗਾਜਰਾਂ ਜ਼ਿਆਦੀਆਂ ਸੀਗੀਆਂ, ਬਾਕੀ ਹੋਰ ਸਮਾਨ ਅਜੇ ਸਾਰਾ ਪਿਆ। ਸਤਿ ਸ੍ਰੀ ਅਕਾਲ। ਹੈਲੋ ਕਰਦੇ, ਹੈਲੋ।
ਨਾਲੇ ਇਸੇ ਟੱਬ 'ਚ ਪੈ ਜਾਣਗੇ।
ਲਓ ਬਈ, ਪਹਿਲਾਂ ਆਪਾਂ ਗਾਜਰਾਂ ਕਰ ਲਈਆਂ ਫਰਾਈ, ਹੁਣ ਕਰਾਂਗੇ ਗੋਭੀ ਫਰਾਈ। ਗੋਭੀ ਤਾਂ ਨਹੀਂ ਪਾਈ ਹਜੇ ਨਾ, ਆਹੀ ਗੋਭੀ ਪਾਉਣੀ ਆ ਨਾ ਪਹਿਲੀ ਵਾਰੀ। ਆਹ ਵਾਲੇ ਔਲੇ ਆਪਾਂ ਸਾਫ਼ ਕਰ ਲਏ ਤੇ ਔਲੇ ਸਾਫ਼ ਕਰਨ ਤੋਂ ਬਾਅਦ ਆਪਾਂ ਹੁਣ ਔਲੇ ਬਾਲਾਂਗੇ ਪਾਣੀ ਦੇ ਵਿੱਚ। ਪਹਿਲਾਂ ਪਹਿਲਾਂ ਵਾਲੀ ਭੱਠੀ ਸੜ ਗਈ ਸੀਗੀ, ਭੱਠੀ ਚੇਂਜ ਕਰਤੀ ਹੁਣ ਆਪਾਂ। ਲਓ ਬਈ, ਟਾਈਮ ਸ਼ਾਮ ਦੇ ਚਾਰ ਵੱਜ ਗਏ ਤੇ ਕੰਮ ਥੋੜ੍ਹਾ ਜਿਹਾ ਲੇਟ ਹੋਈ ਜਾਂਦਾ, ਤਾਂ ਕਰਕੇ ਪਹਿਲਾਂ ਇੱਕ ਭੱਠੀ ਚੱਲਦੀ ਸੀਗੀ ਫਰਾਈ ਕਰਨ ਵਾਸਤੇ, ਫਿਰ ਆਪਾਂ ਔਲੇ ਬਾਲਣ ਵਾਸਤੇ ਇੱਕ ਭੱਠੀ ਹੋਰ ਚਲਾਈ। ਤੇ ਹੁਣ ਆਪਾਂ ਨੂੰ ਐਂ ਲੱਗਦਾ ਵੀ ਕੰਮ ਥੋੜ੍ਹਾ ਆਪਣਾ ਲੇਟ ਹੋ ਜਾਊਗਾ, ਤਾਂ ਕਰਕੇ ਇੱਧਰਲੀ ਭੱਠੀ ਦੇ ਵਿੱਚ ਆਪਾਂ ਹੋਰ ਔਲੇ ਜਿਹੜੇ ਆਪਾਂ ਬਾਅਦ ਚੋਂ ਲਿਆਂਦੇ ਨੇਗੇ, ਉਹ ਆਪਾਂ ਇੱਧਰ ਬਾਲਦੇ ਹਾਂ।
ਲਓ ਬਾਈ, ਔਲੇ ਕੱਢ ਲਿਆ ਆਪਾਂ ਬਾਲ ਕੇ, ਤੇ
ਮੇਰੇ
ਹਲਵਾਈ ਤਾਂ ਬਾਹਲਾ ਤਕੜਾ ਹੈ। ਲਓ ਬਾਈ, ਔਲੇ ਆਪਣੇ ਨਾ ਇੱਕਦਮ ਬਣ ਕੇ ਤਿਆਰ ਨੇ, ਬਸ ਇਹਨਾਂ ਨੂੰ ਇਕੱਲਾ ਮਸਾਲਾ ਲਾਉਣਾ ਆਪਾਂ ਹਨਾ ਹੁਣ, ਬਾਕੀ ਆਪਣਾ ਕੰਮ ਰੈਡੀ ਆ। ਤੇ ਆਹ ਵਾਲੇ ਔਲੇ ਲਿਆਂਦੇ ਸੀ ਆਪਾਂ ਮੰਡੀ ਚੋਂ,
ਅੱਗ ਚ ਪਾ ਕੇ ਜਾਂਦੇ ਆ, ਸਾਡਾ ਕੀ ਹੈ ਆਸਾ
ਆਹ ਹੈਗੇ ਨੇ ਦੇਸੀ ਔਲੇ।
ਔਲੇ ਵਾਲੀ
ਲਓ ਬਾਈ, ਹੁਣ ਆਪਣੀ ਅਗਲੀ ਵਾਰੀ ਆ ਮੂਲੀਆਂ ਦੀ। ਹੁਣ ਆਪਾਂ ਕਰਾਂਗੇ ਮੂਲੀਆਂ ਫਰਾਈ। ਤੇ ਟਾਈਮ ਵੀ ਵਾਹਵਾ ਹੋ ਗਿਆ, ਤਕਰੀਬਨ ਸ਼ਾਮ ਦੇ ਸਾਢੇ ਪੰਜ ਵੱਜ ਗਏ। ਚਾਚਾ ਤੂੰ ਤਾਂ ਮੂਲੀਆਂ ਥੱਲੀਆਂ ਬਹੁਤ ਡੇਗਤੀਆਂ, ਕੰਮ ਗਲਤ ਕਰਤਾ ਤੂੰ। ਥੋੜੀਆਂ ਪਾਉਣੀਆਂ ਸੀ, ਤੇਲ ਘੱਟ ਆ। ਚੱਲ ਕੋਈ ਗੱਲ ਨਹੀਂ।
ਸਾਰੀ ਮਸ਼ੀਨ ਜੀ।
ਲਓ ਬਾਈ, ਹੁਣ ਆਪਾਂ ਮਸਾਲਾ ਭੁੰਨਣ ਲੱਗੇ ਹਾਂ। ਪਹਿਲਾਂ ਪਾਤੀ ਹਲਦੀ
ਆ ਖੋਲ ਕੇ ਇੱਥੇ ਰੱਖ ਲੈ, ਖੋਲ ਕੇ ਢਿੱਲਾ ਕਰਤਾ ਤੇਰਾ ਸਿੱਧੀਆਂ ਰੱਖ ਲਈਆਂ ਕਰਕੇ।
ਤੇ ਅਦਰਕ ਖੋਲ ਰਹੇ ਹਾਂ ਆਪਾਂ ਨਾ, ਅਦਰਕ ਦਾ ਪੇਸਟ।
ਅਦਰਕ ਦਾ ਪੇਸਟ ਕਿੰਨੇ ਕਿੰਨੇ ਕੁਆਂਟੀਟੀ ਚ ਨੇ ਇਹ? ਤਿੰਨ ਕੁਆਂਟਲ ਨੇ।
ਚਾਚਾ ਹੈ ਚਾਚਾ, ਹਲਦੀ ਕਿੰਨੀ ਚਾਚਾ ਆਪਣੀ?
ਕਰ ਲੈ ਆਰਾਮ ਕਰ ਲੈ, ਕੋਈ ਚੱਕਰ ਨਹੀਂ ਹੈ।
ਹਲਦੀ ਕਿੰਨੀ ਆ?
ਹਲਦੀ ਮੈਨੂੰ ਨਹੀਂ ਪਤਾ, ਕਿਲੋ ਆਏਗਾ।
ਦੋ ਕਿਲੋ ਹੈ ਜੀ, ਦੋ ਕਿਲੋ ਹੈ।
ਕਿਲੋ ਹਲਦੀ। ਹੂੰ ਦੋ ਕਿਲੋ ਹਲਦੀ
ਦੋ ਕਿਲੋ। ਇਹ ਤਿੰਨ ਤਿੰਨ ਕੁਆਂਟਲ ਦਾ ਸਮਾਨ ਆ।
ਲਿਆ ਚੋਰ ਲਾ ਪਾਈ ਕਿਉਂ ਆ ਤੇਲ।
ਪਾ ਦੇ, ਪਾ ਦੇ, ਐਂ ਪਾ ਦੇ।
ਗਰਮ ਹੈ, ਧਿਆਨ ਨਾਲ ਪਾਉਂਗਾ।
ਦੋਨੇ ਪਾ ਦੇ, ਪਾ ਦੇ, ਦੋ ਕਿਲੋ ਦਾ ਪਾ
ਮੈਂ ਅੱਗੇ ਹੱਥ ਬਚਾ ਲੈਣਾ। ਪਾ ਦਾਂ ਸਾਰੀ?
ਪਾ ਪਾ ਕੋਈ ਮੈਂ ਤੈਨੂੰ ਦੱਸੂਗਾ ਇਹ ਤੇ ਹੋਰ ਵੀ ਪੈਣਾ ਸਮਾਨ, ਦੋ ਢਾਈ ਕਿਲੋ ਦਾ ਪੈਣਾ। ਬੋਤਲਾਂ ਹੋਰ
ਆਹ ਹਿੰਗ ਪਈ ਆ ਬਾਹਰ ਕੱਢੀ ਹੋਈ। ਉਹ ਟਮਾਟਰ ਸੌਸ ਖੋਲ ਯਾਰ ਆਹ ਵਾਲੀ,
ਆਏ
ਹੈ
ਉਹ ਟਮਾਟਰ ਸੌਸ ਖੋਲ, ਆ ਸੌਸ ਖੋਲ, ਦੋ ਬੋਤਲਾਂ ਟਮਾਟਰ ਸੌਸ ਦੀਆਂ।
ਕੌਣ? ਆਓ ਆ ਲੈ ਬਈ,
ਤੇਲ ਹੋਰ
ਹੂੰ
ਆ ਫੜ, ਮੈਂ ਤੇਲ ਲਾਵਾਂ ਹੋਰ।
ਲਾ ਲੈ।
ਤੇਲ ਪਿਆ ਜੀ ਆਪਣੇ ਕੋਲ ਹੋਰ?
ਆਹ ਪਾ ਦੇ ਬਸ, ਬਹੁਤ ਆ।
ਤੇਲ ਆਹੀ ਆ। ਇੱਧਰ ਪਰਾਤ ਚ ਵੀ ਪਿਆ ਹੋਊਗਾ ਮਾੜਾ ਮੋਟਾ ਜਿਹਾ। ਇਹਦੇ 'ਚ ਆਪਾਂ ਸਾਰਾ ਸਮਾਨ ਮਿਕਸ ਕਰ ਲਿਆ। ਜਿਹੜਾ ਸੌਂਫ ਆਪਾਂ ਪੀਸੀ ਨਹੀਂ ਸੀ ਹੈਗੀ, ਉਹ ਆਪਾਂ ਇਹਦੇ ਵਿੱਚ ਪਾ ਲਈ। ਬਾਕੀ ਬਾਕੀ ਟਮਾਟਰ ਸੌਸ, ਹਲਦੀ, ਮਿਰਚਾਂ, ਕਾਲੀ ਮਿਰਚ ਪਾਊਡਰ ਵਗੈਰਾ ਸਾਰਾ ਕੁਛ ਆਪਾਂ ਇਹਦੇ 'ਚ ਪਾ ਲਿਆ।
ਪਤਾ ਆਪ ਨਹੀਂ ਪਤਾ ਗਿਆ ਤੇ ਪਿਆ ਜੀ।
ਸਾਰੇ ਖੋਤੇ ਡੱਬੀ ਆ ਯਾਰ।
ਇਹ ਆ ਗਈ ਦੇਗੀ ਮਿਰਚ ਰੰਗ ਵਾਸਤੇ।
ਦੇਗੀ ਮਿਰਚ।
ਅੱਜ ਦਾ ਵਿੱਚ ਕੰਮ।
ਆਪਣਾ ਸਾਰਾ ਮਟੀਰੀਅਲ ਆਪਾਂ ਇੱਕ ਥਾਂ ਤੇ ਕਰ ਲਿਆ। ਗੋਭੀ, ਗਾਜਰਾਂ, ਮਿਰਚਾਂ, ਮੂਲੀਆਂ ਅੱਡ ਪਾਵਾਂਗੇ ਕਿਉਂਕਿ ਮੂਲੀਆਂ ਪਾਣੀ ਛੱਡ ਜਾਂਦੀਆਂ ਨੇ ਤਾਂ ਕਰਕੇ।
ਇੱਧਰਲੇ ਪਾਸੇ ਆ। ਇੱਥੇ ਮੇਰੇ ਇੱਧਰ ਲੱਗ।
ਇੱਕ ਮਿੰਟ, ਇੱਕ ਮਿੰਟ।
ਤੇ ਹੁਣ ਆਪਾਂ ਫਾਈਨਲੀ ਅਚਾਰ ਦੇ ਵਿੱਚ ਸਾਰੇ ਮਸਾਲੇ ਜਿਹੜੇ ਉਹ ਐਡ ਕਰਤੇ ਇਕੱਠੇ ਕਰਕੇ,
ਸਾਰੇ ਛੱਡ ਦੇ।
ਖੜ ਜਾ, ਖੜ ਜਾ ਇੱਕ ਮਿੰਟ।
ਤੇ ਹੁਣ ਆਪਾਂ ਇਹਨੂੰ ਮਿਕਸ ਕਰਨ ਲੱਗੇ ਆ ਤੇ ਆਪਣਾ ਅਚਾਰ ਜਿਹੜਾ ਉਹ ਇਸ ਤੋਂ ਬਾਅਦ ਇੱਕਦਮ ਬਣ ਕੇ ਤਿਆਰ ਹੈ।
ਖਾ ਪਾਓ, ਆਹ ਤਾਂ ਪਾਓ, ਆਹ ਤਾਂ ਪਾਓ ਯਾਰ।
ਆ ਤਾਂ ਪਾਓ।
ਰਲਾਈ ਨਾ ਹੁਣ, ਖੜ ਜਾ ਇੱਕ ਮਿੰਟ।
ਕੇ ਟੱਬ 'ਚ ਹੀ ਪਾ ਦਿਓ ਬਸ। ਇਹਨੂੰ ਮਾਰ ਕੇ ਹੱਥ ਨਾ ਇਸੇ ਟੱਬ 'ਚ ਹੀ ਪਾ ਦਿਓ।
ਲਓ ਜੀ, ਆਪਣਾ ਅਚਾਰ ਬਣ ਕੇ ਤਿਆਰ ਹੈ।
ਅਚਾਰ ਤਿਆਰ ਹੈ ਜੀ ਬਿਲਕੁਲ। ਤੇ ਸਾਰੇ ਸੇਵਾਦਾਰ ਨੂੰ ਬੇਨਤੀ ਆ ਕਿ ਜਿਹੜਾ ਜਿਹੜਾ ਸੇਵਾਦਾਰ ਗਰੁੱਪ ਦੇਖਦਾ, ਗਰੁੱਪ ਦੇਖ ਕੇ ਪਹੁੰਚਿਆ ਕਰੋ ਜੀ। ਤੇ ਸਾਰੇ ਸੇਵਾਦਾਰ ਚਰਨਾਂ 'ਚ ਬੇਨਤੀ ਕਰਦੇ ਆ ਕਿ ਕੱਲ੍ਹ ਨੂੰ ਵੀ ਸਫਾਈ ਦਾ ਕੰਮ ਕਰਨਾ, ਆਉਣ ਵਾਲੇ ਸਮੇਂ 'ਚ ਕਣਕ ਇਕੱਠੀ ਕਰਨੀ ਆ, ਉਗਰਾਹੀ ਕਰਨੀ ਆ, ਠੀਕ ਹੈ, ਤੇ ਬਾਲਣ ਇਕੱਠਾ ਕਰਨਾ, ਪਾਥੀਆਂ ਇਕੱਠੀਆਂ ਕਰ ਰਹੇ ਨੇ, ਉਸ ਹਿਸਾਬ ਨਾਲ ਸਾਰੇ ਸਾਰੇ ਸੇਵਾਦਾਰ ਆ ਆਪੋ ਆਪਣਾ ਜ਼ਿੰਮੇਵਾਰੀ ਸਮਝਦੇ, ਜਿਵੇਂ ਅੱਗੇ ਸਮਝਦੇ ਆ, ਤੇ ਉਸੇ ਤਰ੍ਹਾਂ ਲੰਗਰ ਦੇ ਵਿੱਚ ਸ਼ਮੂਲੀਅਤ ਕਰੋ। ਤੇ ਅਚਾਰ ਦੀ ਅੱਜ ਬਿਲਕੁਲ ਤਿਆਰੀ ਹੋ ਚੁੱਕੀ ਹੈ। ਇਹ ਮੰਨ ਲਓ ਆਪਾਂ ਬਾਈ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਲੰਗਰ ਦੀ ਲੰਗਰ ਚੱਲਣਾਗਾ, ਤੇ ਆਪਾਂ ਮੰਨ ਕੇ ਇੱਕੀ ਤਰੀਕ ਨੂੰ ਤੇ ਸਮਾਨ ਲੈ ਕੇ ਜਾਣਾਗਾ, ਤੇ ਬਾਕੀ ਦਾ ਸਾਰੇ ਸਾਰੀਆਂ ਤਿਆਰੀਆਂ ਜਿਹੜੀਆਂ ਉਹ ਮੁਕੰਮਲ ਹੋਈ ਜਾਂਦੀਆਂ ਨੇ। ਤੇ ਸੇਵਾਦਾਰ ਧਿਆਨ ਦੇਣ ਜ਼ਰੂਰ। ਧੰਨਵਾਦ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਰੋ ਬਾਈ ਸਬਸਕ੍ਰਾਈਬ ਚੈਨਲ ਨੂੰ, ਮਿਲਦੇ ਆ ਤੁਹਾਨੂੰ ਕਿਸੇ ਹੋਰ ਵੀਡੀਓ ਵਿੱਚ।